ਲੱਗ ਸਕਦਾ ਕਿ ਫੌਰੀ ਕਿਉਂ ਆ ਗਿਆ। ਇਹ ਆਪਾਂ ਨੂੰ ਪਹਿਲਾਂ ਹੀ ਸ਼ੰਕਾ ਸੀਗਾ। ਸਟੇਟਮੈਂਟਾਂ ਵੱਖ-ਵੱਖ ਜਥੇਬੰਦੀਆਂ ਨੇ ਪਹਿਲਾਂ ਹੀ ਦਿੱਤੀਆਂ ਹੋਈਆਂ ਸਨ। ਜਦੋਂ ਦਾ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਤੇ ਬੈਠਾ ਹੈ, ਇੱਧਰ ਮੋਦੀ ਰਾਸ਼ਟਰਪਤੀ ਤੇ ਬੈਠਾ ਹੈ, ਟਰੰਪ ਨੇ ਉਹ ਧਮਕੀ ਵੀ ਦਿੱਤੀ ਹੈ ਚੋਣਾਂ ਦੇ ਸੰਬੰਧ ਚ ਕਿ ਅਸੀਂ ਇੰਨਾ ਪੈਸਾ ਦਿੱਤਾ ਮੋਦੀ ਨੂੰ। ਤਾਂ ਜਦੋਂ ਗੱਲ ਚੱਲੀ ਤਾਂ ਕਾਫੀ ਮੁਲਕ ਆ ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ ਟਰੰਪ ਦਾ, ਉਸ ਵਪਾਰ ਦਾ, ਪਰ ਮੋਦੀ ਸਰਕਾਰ ਉਹਦੇ ਮੂਹਰੇ ਲਿਬੀ ਹੋਈ ਆ, ਜਿਹਦਾ ਸਿੱਟਾ ਇਹ ਨਿਕਲਿਆ ਕਿ ਜਿਹੜਾ ਭਾਰਤ ਦੇ ਨਾਲ ਵਪਾਰ 190 ਬਿਲੀਅਨ ਡਾਲਰ ਸੀਗਾ, ਤਾਂ ਉਹਨਾਂ ਦੇ ਨੁਮਾਇੰਦੇ ਆਏ ਆ, 500 ਬਿਲੀਅਨ ਡਾਲਰ ਵਪਾਰ ਤੇ ਦਸਤਖਤ ਤੇ ਸਹਿਮਤੀਆਂ ਦੇਤੀਆਂ। ਕਹਿੰਦੇ 30 ਤੱਕ ਮੁਕੰਮਲ ਹੋ ਜਾਏਗਾ। ਟਰੰਪ ਕਹਿੰਦਾ ਕੀ ਹੈ? ਉਹ ਕਹਿੰਦਾ ਕਿ ਮੈਨੂੰ ਸਾਰੇ ਦੇਸ਼ ਲੁੱਟੀ ਜਾ ਰਹੇ ਨੇ, ਮੇਰੇ ਦੇਸ਼ 'ਚ ਜਿਹੜਾ ਸਮਾਨ ਦੂਜੇ ਦੇਸ਼ਾਂ ਦਾ ਆਉਂਦਾ ਉਹਦੇ ਤੇ ਟੈਕਸ ਘੱਟ ਨੇ, ਤੇ ਜਿੱਥੇ ਮੇਰਾ ਜਾਂਦਾ ਉਹ ਟੈਕਸ ਜ਼ਿਆਦੇ ਨੇ, ਤੇ ਮੈਨੂੰ ਭਾਰਤ ਵਰਗੇ ਦੇਸ਼ ਲੁੱਟ ਕੇ ਖਾ ਗਏ। ਉਹ ਕਹਿੰਦਾ ਕਿ ਮੈਂ ਟੈਕਸ ਲਾਊਂਗਾ, ਜਿੱਥੇ ਮੇਰਾ ਸਮਾਨ ਜਾਣਾ ਉੱਥੇ 0% ਟੈਕਸ ਲੱਗਣਾ ਚਾਹੀਦਾ। ਆ ਮੋਦੀ ਸਰਕਾਰ ਦਾ ਜਿਹੜਾ ਆਪਾਂ ਪੂਤਲਾ ਫੂਕ ਰਹੇ ਹਾਂ, ਟਰੰਪ ਸਰਕਾਰ ਨੇ ਭਾਰਤ ਦੇ ਵਪਾਰ ਦੇ ਉੱਤੇ 27% ਟੈਕਸ ਲਾਤਾ। ਇਹਨਾਂ ਨੇ ਸ਼ਰਮ ਨਹੀਂ ਆ ਰਹੀ। ਮੋਦੀ ਦਾ ਬਿਆਨ ਹੈ, ਕਹਿੰਦਾ ਹਲੇ ਅਸੀਂ ਤਾਂ ਸਾਡੇ ਤਾਂ 27 ਆ, ਦੂਜੇ ਦੇਸ਼ਾਂ ਤਾਂ ਬਾਹਰ ਆ, ਅਸੀਂ ਤਾਂ ਫੇਰ ਵੀ ਚੰਗੇ ਆ। ਹਲੇ ਵੀ ਗੁਣ ਗਾ ਰਿਹਾ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ, ਅੱਖੀਂ ਘੱਟਾ ਪਾਉਣ ਵਾਸਤੇ। ਉਹਨਾਂ ਦੀ ਧੁੱਸ ਆ ਅਮਰੀਕਾ ਦੇ ਟਰੰਪ ਦੀ। ਭਲਾ ਕੈਨੇਡਾ ਤੇ ਆਸਟ੍ਰੇਲੀਆ ਵਾਲਿਆਂ ਨੇ ਸਪਸ਼ਟ ਜਵਾਬ ਦਿੱਤਾ ਕਿ ਸਾਨੂੰ ਮਨਜ਼ੂਰ ਨਹੀਂ, ਜੇ ਤੂੰ ਟੈਕਸ ਲਾਏਗਾ ਤਾਂ ਉਦੋਂ ਦੁੱਗਣੇ ਟੈਕਸ ਅਸੀਂ ਵੀ ਲਾਵਾਂਗੇ ਜਿਹੜਾ ਤੇਰਾ ਸਮਾਨ ਆਊਗਾ। ਭਾਰਤ ਦੇ ਵਿੱਚ ਐਗਰੀਕਲਚਰ ਦੇ ਵਿੱਚ, ਡੇਅਰੀ ਫਾਰਮ ਦੇ ਵਿੱਚ ਜੋ ਦੁੱਧ ਤੋਂ ਪ੍ਰੋਡਕਟ ਬਣਦੇ ਨੇ ਜਾਂ ਐਗਰੀਕਲਚਰ ਦੇ ਵਿੱਚ ਜੋ ਵਸਤੂਆਂ ਆਉਂਦੀਆਂ ਨੇ, ਉਹ ਕਹਿੰਦਾ ਕਿ ਮੇਰੀਆਂ ਭਾਰਤ ਦੇ ਵਿੱਚ ਪਹੁੰਚਣੀਆਂ ਚਾਹੀਦੀਆਂ।
ਇਹ ਉਦਾਹਰਨ ਦੇ ਤੌਰ ਤੇ ਸੋਚ ਲਈਏ, ਉਹ ਭਲਾ ਮੱਕੀ ਹੋਵੇ, ਭਲਾ ਤੇਲ ਵਾਲੇ ਜਿੰਸਾਂ ਹੋਣ, ਭਲਾ ਉਹ ਸੋਇਆਬੀਨ ਹੋਵੇ, ਭਲਾ ਉਹ ਨਰਮਾ ਹੋਵੇ, ਤਾਂ ਆਉਣ ਵਾਲੇ ਸਮੇਂ 'ਚ ਇਹ ਜੇ ਸਾਰਾ ਕੁਝ ਲਾਗੂ ਹੋ ਜਾਂਦਾ ਤਾਂ ਅਮਰੀਕਾ ਦੇ ਵਿੱਚ ਲਗਭਗ 1.5 ਲੱਖ ਪ੍ਰਤੀ ਕਿਸਾਨ ਨੂੰ ਸਬਸਿਡੀ ਮਿਲਦੀ ਹੈ ਸਾਲਾਨਾ। ਸਾਡੇ ਭਾਰਤ ਦੇ ਵਿੱਚ ਪ੍ਰਤੀ ਕਿਸਾਨ ਸਾਲਾਨਾ 53,500 ਦੇ ਲਗਭਗ ਬਣਦੀ ਹੈ। ਪਰ ਐਂ ਦੱਸੋ, ਜਿਨ੍ਹਾਂ ਨੂੰ 7.5 ਲੱਖ ਸਬਸਿਡੀ ਮਿਲਦੀ ਹੈ, ਇੱਥੇ ਜਿਹੜੀ ਪੈਦਾਵਾਰ ਹੋਊਗੀ ਉਹਦੇ ਦੇ ਖਰਚੇ ਜ਼ਿਆਦਾ ਹੋਣਗੇ ਤੇ ਜਿਹੜੀ ਉੱਥੇ ਪੈਦਾਵਾਰ ਉੱਥੇ ਖਰਚੇ ਘੱਟ ਹੋਣਗੇ। ਤੇ ਜਦੋਂ ਇੱਥੇ ਸਮਾਨ ਪਹੁੰਚੂਗਾ, ਉਹ ਭਲਾ ਤੇਲ ਵਾਲੀਆਂ ਵਸਤੂਆਂ ਹੋਣ, ਭਲਾ ਕੋਈ ਹੋਰ, ਭਲਾ ਕਣਕ ਵੀ ਕਿਉਂ ਨਾ ਹੋਵੇ, ਜੇ ਅਮਰੀਕਾ ਇੱਥੇ ਟੈਕਸ ਸਮੇਤ ਵੀ ਭੇਜਦਾ ਤਾਂ ਉਹਨਾਂ ਦੀ 2100 ਦੇ ਬਾਅਦ ਪੈਂਦੀ ਹੈ। 2100 ਨੂੰ ਵੇਚੂਗਾ ਤੇ ਆਪਣਾ ਐਮਐਸਪੀ ਤੇ 2400 ਦੇ ਲਗਭਗ, ਜੇ ਟੈਕਸ ਪਾ ਲਿਆ 2700 ਨੂੰ ਵਿਕਦੀ ਹੈ। ਤਾਂ ਮੈਨੂੰ ਐ ਦੱਸੋ ਫਿਰ 2100 ਵਾਲੀ ਵਿਕੂ ਕਿ 2700 ਵਾਲੀ ਵਿਕੂਗੀ? ਦੂਜਾ ਉਹ ਕੁਆਲਿਟੀ ਕਹਿਣਗੇ ਕਿ ਤੁਹਾਡੇ ਤਾਂ ਪਹਿਲਾਂ ਹੀ ਜਦੋਂ ਪਿਛਲੇ ਸਮੇਂ ਆਪਾਂ ਚੌਲਾਂ ਦੇ ਵਿੱਚ ਕਿਹਾ ਸੀ, ਇਹਦੇ 'ਚ ਤਾਂ ਬੜਾ ਜ਼ਹਿਰੀਲਾਪਣ ਹੈ, ਇਹ ਤਾਂ ਜ਼ਹਿਰੀਲੇ ਤੱਤ ਹੈ, ਇਹ ਤਾਂ ਫੇਲ ਹੋ ਗਿਆ, ਇਹ ਖਾਣ ਯੋਗ ਨਹੀਂ। ਤੇ ਤੁਹਾਨੂੰ ਕਿਹਾ ਕਰਨਗੇ ਕਿ ਭਾਰਤ ਦੀ ਕਣਕ ਖਾਣ ਯੋਗ ਨਹੀਂ, ਇਸ ਕਰਕੇ ਇਹ ਲੈਣੀ ਨਹੀਂ ਅਸੀਂ। ਕਈਆਂ ਨੂੰ ਲੱਗ ਸਕਦਾ, ਖੁਸ਼ੀ ਹੋ ਸਕਦੀ ਹੈ ਕਿ ਅਮਰੀਕਾ ਜੇ ਇੱਥੇ 2700 ਨੂੰ ਮਿਲਦੀ ਹੈ, ਜੋ 2100 ਨੂੰ ਦਿੰਦਾ ਤੇ ਮਾੜਾ ਕੀ ਹੈ? ਉਹ ਭਰਾਵੋ, 2100 ਉਦੋਂ ਹੀ ਦੇਊਗਾ ਜਿੰਨਾ ਚਿਰ ਕਿਸਾਨਾਂ ਨੂੰ ਜ਼ਮੀਨਾਂ ਚੋਂ ਨਹੀਂ ਕੱਢਿਆ ਜਾਂਦਾ, ਜਿੰਨਾ ਚਿਰ ਡੈਰੀ ਦੁੱਧ ਦਾ ਕਾਰੋਬਾਰ ਚੌਪਟ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਛੋਟੇ ਦੁਕਾਨਦਾਰਾਂ ਨੂੰ ਬਰਬਾਦ ਨਹੀਂ ਕੀਤਾ ਜਾਂਦਾ, ਓਨਾ ਚਿਰ ਦੇਊਗਾ। ਤੁਹਾਡੇ ਸਾਹਮਣੇ ਉਦਾਹਰਨਾਂ ਮੈਂ ਕਾਫੀ ਦੇ ਸਕਦਾ। ਆਪਣੇ ਸਾਥੀਆਂ ਨੇ ਜੀਓ ਦਾ ਸਿੰਮ ਵਰਤਿਆ ਨਾ, ਆਪਾਂ ਸਾਰੇ ਪਏ ਆ ਉਹਦੇ ਮਗਰ ਕਿ ਫ੍ਰੀ ਸਿਮ, ਫ੍ਰੀ ਨੈਟ ਫ੍ਰੀ। ਤੇ ਜਦੋਂ ਉਹਨੇ ਸਾਰਿਆਂ ਨੂੰ ਪੈਰੋਂ ਕੱਢਤਾ ਪਿੰਡ ਦੇ ਵਿੱਚੋਂ, ਤੇ ਅੱਜ ਦੱਸੋ ਫ੍ਰੀ ਹੈ? ਅੱਜ ਫਿਰ ਉਹ ਕਹਿ ਦੇ ਕਿ 800 ਦਾ ਪੈਕੇਜ। ਜਦੋਂ ਉਹਨੇ ਪੈਰੋਂ ਕੱਢਤਾ, ਕਿਸਾਨਾਂ ਦੀਆਂ ਜ਼ਮੀਨਾਂ ਦੇ ਕਬਜ਼ੇ ਕਰਾਤੇ ਕਾਰਪੋਰੇਟ ਘਰਾਣਿਆਂ ਦੇ, ਕੰਪਨੀਆਂ ਦੇ, ਤਾਂ ਫਿਰ ਉਹ ਕਣਕ ਵਿਕੂਗੀ 5000 ਰੁਪਏ ਕੁਇੰਟਲ ਨੂੰ।
ਤਾਂ ਕਿਸੇ ਦੇ ਖਾਣ ਦੀ ਵੱਸ ਦਾ ਰੋਗ ਨਹੀਂ ਰਹਿਣਾ। ਅੱਜ ਇਸ ਕਰਕੇ ਵਕਤੀ ਕਿਸੇ ਨੂੰ ਲੱਗ ਸਕਦਾ, ਫਾਇਦੇ ਹੋ ਸਕਦੇ ਨੇ, ਪਰ ਲੰਮੇ ਦਾ ਤੋਂ ਵੇਖੋ, ਆਉਣ ਵਾਲੇ ਸਮੇਂ 'ਚ ਕਿੰਨੇ ਵੀ ਚੀਜ਼ਾਂ ਚੱਕ ਲਓ। ਮੇਰੇ ਯਾਦ ਹੈ, ਪਹਿਲਾਂ ਆਪਣੇ ਲਾਲ ਪੱਤਾ ਜਿਹਾ ਹੁੰਦਾ ਸੀ, ਪਿੰਡਾਂ ਦੇ ਵਿੱਚ ਪੀਂਦੇ ਹੁੰਦੇ ਸੀ, ਉਹਦੇ ਬਰਾਬਰ ਪੈਪਸੀ ਕੋਲਾ ਆਏ ਸੀ ਨਾ, ਉਹਦੇ ਬਰਾਬਰ ਸਸਤਾ ਸਿੱਟਿਆ। ਤੇ ਅੱਜ ਫਿਰ ਉਹ ਜਿਹੜੇ ਦੇਸੀ ਕੰਪਨੀਆਂ ਦੇ ਪੱਤੇ ਸੀ, ਉਹ ਕਿੱਧਰ ਗਏ? ਜਦੋਂ ਸਾਰਿਆਂ ਨੂੰ ਪਿੜੋ ਕਰਤਾ, ਅੱਜ ਪੈਪਸੀ ਤੇ ਉਹ ਸਾਰੇ ਆਪਦੀ ਮਰਜ਼ੀ ਨਾਲ ਰੇਟ ਲਾ ਰਹੇ ਨੇ। ਝਾਤ ਮਾਰੋ, ਜਿੱਥੇ ਚਾਹ ਦਾ ਵਪਾਰ ਚੱਲਦਾ ਸੀਗਾ, ਵਪਾਰ ਸਾਡੇ ਖੇਤੀ ਕਰਦੇ ਸੀਗੇ ਚਾਹ ਦੀ, ਮੋਟੀ ਫਲੀ ਆਪਾਂ ਪੀਂਦੇ ਹੁੰਦੇ ਸੀ, ਵਕਤੀ ਤੌਰ ਤੇ ਉੱਥੇ ਵੀ ਆਹੀ ਕੁਝ ਕੀਤਾ ਸੀਗਾ। ਤਾਂ ਫਿਰ ਉਹ ਜਦੋਂ ਪੈਰੋਂ ਕੱਢਤੀ ਮੋਟੀ ਫਲੀ, ਤੇ ਅੱਜ ਫਿਰ ਪਤਾ ਨਹੀਂ ਕਿੰਨੀਆਂ ਕੰਪਨੀਆਂ ਦੇ ਡੱਬਿਆਂ ਦੇ ਵਿੱਚ ਆਉਂਦੇ ਤੇ ਮਹਿੰਗੀ ਕਿੰਨੀ ਹੈ। ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਡੇ ਵੱਡੇ ਹੱਲੇ ਹੋਣੇ ਆ, ਜਿੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਛੋਟਾਂ ਦਿੱਤੀਆਂ ਜਾ ਰਹੀਆਂ ਨੇ, ਖੁੱਲੀਆਂ ਛੁੱਟੀਆਂ, ਆ ਮੋਦੀ ਸਰਕਾਰ ਨੇ ਜਲ ਸੋਧ ਬਿੱਲ ਪਾਸ ਕਰਤਾ। ਜਿਹੜਾ ਆਪਾਂ ਮੰਗ ਕਰਦੇ ਸੀ, ਜਿੱਥੋਂ ਦਾ ਉਹ ਪਾਣੀ ਹੈ, ਕੋਈ ਪਦਾਰਥ ਹੈ, ਭਲਾ ਕੋਲਾ, ਭਲਾ ਤੇਲ, ਜਿਹੜੀ ਸਟੇਟ ਦੇ ਵਿੱਚ ਹੈ, ਉਸ ਸਟੇਟਾਂ ਨੂੰ ਅਧਿਕਾਰ ਹੈ ਉਸ ਦਾ। ਉਹਨੇ ਸੋਧ ਬਿੱਲ ਪਾਸ ਕਰਕੇ ਸਾਰੀਆਂ ਸਟੇਟਾਂ ਨੂੰ ਮਾਂਜਤਾ, ਕਬਜ਼ਾ ਕਰ ਲਿਆ। ਘੱਟ ਗਿਣਤੀਆਂ ਦੇ ਖਿਲਾਫ ਬਿੱਲ ਪਾਸ ਕਰਤਾ। ਕਹਿਣ ਦਾ ਮਕਸਦ ਹੈ ਕਿ ਆਉਣ ਵਾਲੇ ਸਮੇਂ 'ਚ ਜਿੱਧਰ ਨੂੰ ਤੁਰ ਰਹੇ ਨੇ, ਉਹਨਾਂ ਨੇ ਸਾਰੇ ਸਾਡੇ ਜ਼ਮੀਨ, ਸਾਡੀਆਂ ਮੰਡੀਆਂ, ਸਾਡੇ ਛੋਟੇ ਕਾਰੋਬਾਰ, ਉਹ ਭਲਾ ਦੁਕਾਨਦਾਰ ਹੈ, ਛੋਟੇ ਵਪਾਰੀ ਹੈ, ਛੋਟੇ ਸਨਅਤਕਾਰ ਹੈ, ਸਾਰਿਆਂ ਨੂੰ ਮਾਂਜਣਾ। ਜਿਹਦੇ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ 4 ਮਈ ਨੂੰ ਸਮੁੱਚੇ ਤਬਕੇ ਨੂੰ ਸੱਦ ਕੇ ਜਾਣਕਾਰੀ ਦੇਣ ਵਾਸਤੇ ਲਗਭਗ ਲੱਖਾਂ ਦੇ ਹਿਸਾਬ ਨਾਲ ਇੱਕ ਬਿੱਲ ਲਿਖ ਕੇ, ਪੈਂਫਲੇਟ ਲਿਖ ਕੇ ਲੋਕਾਂ 'ਚ ਵੰਡਣਾ ਕਿ ਅਸਲ ਵਿੱਚ ਹਾਲਤ ਆ ਹੈ, ਕੱਲਾ ਕਿਸਾਨਾਂ ਦਾ ਮਾਮਲਾ ਨਹੀਂ, ਜਿਵੇਂ ਦਿੱਲੀ ਦੇ ਵਿੱਚ ਆਪਾਂ ਲੋਕਾਂ ਤੱਕ ਗੱਲ ਗਏ ਸੀਗੇ। ਆਓ ਮੇਰੇ ਦੋਸਤੋ, ਸਮਾਂ ਹੋ ਗਿਆ, ਆਉਣ ਵਾਲੇ ਸਮੇਂ 'ਚ ਤਕੜੇ ਹੋ ਜਾਓ। ਇਹ ਛੋਟੀਆਂ ਛੋਟੀਆਂ ਲੜਾਈਆਂ ਜਿਹੜੀਆਂ ਚੱਲ ਰਹੀਆਂ, ਕਿਵੇਂ ਆਪਣੇ ਤੇ ਹਮਲੇ ਹੋ ਰਹੇ ਆ, ਕਿਵੇਂ ਸਾਨੂੰ ਕੁੱਟਿਆ ਜਾ ਰਿਹਾ, ਉਹ ਭਾਰਤਮਾਲਾ ਕੱਢਣ ਦੇ ਮਾਮਲੇ 'ਚ ਹੋਵੇ, ਉਹ ਕੋਈ ਕੱਲ੍ਹ ਨੂੰ ਹੋਰ ਪ੍ਰੋਜੈਕਟ ਹੋ ਸਕੇ। ਉਹ ਮੱਧ ਪ੍ਰਦੇਸ਼ ਦੇ ਵਿੱਚ ਮੇਰੇ ਦੋਸਤੋ, ਭੁਲੇਖੇ ਦੇ ਨਾਲ ਮੋਦੀ ਨੇ ਕਹਿਤਾ, ਬਿੱਲ ਪਾਸ ਕਰਤਾ, ਕਹਿੰਦਾ ਜਿੱਥੇ ਮਰਜ਼ੀ ਜ਼ਮੀਨ ਅਸੀਂ ਰੋਕੀਏ, ਅਸੀਂ ਬਿਨਾਂ ਮੁਆਵਜ਼ੇ ਤੋਂ ਰੋਕ ਸਕਦੇ ਹਾਂ, ਤੁਸੀਂ ਰੋਕ ਨਹੀਂ ਸਕਦੇਗੇ।
ਤੇ ਫਿਰ ਆਹੀ ਆ, ਆਉਣ ਵਾਲੇ ਸਮੇਂ 'ਚ ਅੱਜ ਤਾਂ ਮੁਆਵਜ਼ੇ ਦੀ ਮੰਗਾਂ ਕਰਦੇ ਆਪਾਂ, ਆਉਣ ਵਾਲੇ ਸਮੇਂ 'ਚ ਉਹਨਾਂ ਨੇ ਤੁਹਾਨੂੰ ਮੁਆਵਜ਼ੇ ਨਹੀਂ ਦੇਣੇ, ਧੱਕੇ ਨਾਲ ਜ਼ਮੀਨਾਂ ਰੋਕਣਗੇ। ਆਓ ਮੇਰੇ ਤਕੜੇ ਹੋ, ਪਿੰਡ ਪਿੰਡ ਗੱਲ ਲਿਜਾਓ। ਆਪਾਂ ਪਹਿਲੇ ਪੜਾਅ 'ਚ ਪੂਤਲੇ ਫੂਕਿਆ, ਆਉਣ ਵਾਲੇ ਸਮੇਂ 'ਚ ਇਹ ਸੰਯੁਕਤ ਮੋਰਚੇ ਦੀਆਂ ਕਾਲਾਂ ਜਿਹੜੀਆਂ ਆਉਣੀਆਂ, ਇਸ ਲੜਾਈ ਨੂੰ ਦਿੱਲੀ ਵਾਂਗ ਲੜਾਈ ਬਣਾਉਂਦੇ ਹੋਏ ਇਸ ਟਰੰਪ, ਇਸ WTO, ਉਹ ਕਾਰਪੋਰੇਟ ਘਰਾਣਾ, ਮੋਦੀ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਆਪਾਂ ਮੈਦਾਨ ਦੇ ਵਿੱਚ ਤਿਆਰ ਬਰ ਰਹੀਏ।